ਕੀ ਬਣਾਤਾ? ਲਓ ਵੀ ਸਾਗ ਧਰਨ ਦੀ ਤਿਆਰੀ ਹੈ। ਕੱਲ ਜਿਹੜਾ ਛਿੱਲ ਸਵਾਰ ਕੇ ਕੱਟ ਕੇ ਰੱਖਤਾ, ਹਜੇ ਧੋਣਾ ਬਸ ਹਨਾ।
ਧੋਣੇ ਆ ਬਸ ਹੁਣ।
ਬਸ ਬਸ, ਛੇੜ ਨਾ ਜੋਤ, ਹੁਣ ਅੱਗ ਚੱਲ ਲੈਣ ਦੇ। ਛੇੜ ਕੇ ਦੂਜਾ ਫਿਰ ਬੁੱਝ ਜੂਗੀ। ਲਾਉਣੇ ਆ ਕਿ ਅੱਗ ਚੱਲਣ ਤਾਂ ਦੇ। ਪਾ ਕੇ ਖਾਣਾ ਤੂੰ ਹੈਂ? ਆਪਦੀ ਬਣਾਈ ਕੜੀ ਹੁਣ ਖਾਧੀ ਆ।
ਦਹੀਂ ਆਹੋ, ਦਹੀਂ ਨਹੀਂ।
ਦਹੀਂ ਗਲਾ ਤਾਂ ਅੱਗੇ ਮੇਰਾ ਜਾਮ ਹੋਇਆ ਪਿਆ।
ਹੋਊਗਾ ਉਹੀ ਗੱਲ।
ਸਿਆਲ ਮੈਨੂੰ ਤਾਂ ਪਹਿਲੀ ਵਾਰੀ ਹੋਈ ਆ, ਅੱਗੇ ਤਾਂ ਮੈਨੂੰ ਕਦੀ ਵੀ ਨਹੀਂ ਇੰਨੀ ਖੰਘ ਹੋਈ ਆ, ਪਹਿਲੀ ਵਾਰੀ ਹੋਈ ਆ, ਹਟਦੀ ਹੋਈ ਨਹੀਂ।
ਹੁਣ ਕਦ ਚਮਚੇ ਨਾਲ ਲੱਗ ਪਈ ਖਾਣ?
ਕਾਹ ਤੇ ਵੀਡੀਓ ਬਣਾਈ ਜਾਂਦਾ ਹੈ। ਮੈਨੂੰ ਵਧੀਆ ਲੱਗਦੇ ਆ ਚੌਲ।
ਗੋਲੇ ਵਟ ਵਟ ਖਾਂਦੀ।
ਗੋਲੇ ਤਾਂ ਵੱਟੇ ਵੀ ਨਹੀਂ ਜਦੋਂ ਚਮਚੇ ਨਹੀਂ ਹੁੰਦੇ ਸੀ।
ਹੁਣ ਯਾਰ ਇਹਦੇ ਚ ਚਮਚਾ।
ਕਿਵੇਂ ਪੈਣ ਵਾਲਾ ਮਤਲਬ?
ਇਹ ਆ ਪੇਟ ਘਟਾਉਣ ਵਾਲਾ।
ਅੱਛਾ।
ਆ ਵੇ। ਉਹ ਥੱਲੇ ਲਾ ਕੇ ਨਹੀਂ ਬੰਦੇ।
ਅੱਛਾ।
ਪਾਪਾ, ਮਾੜਾ ਜਿਹਾ ਲੂਣ ਮਿਰਚ ਵੀ ਵੇਖਿਓ।
ਦੇਖ।
Magic back support. ਢੂਈ ਦੁਖਦੀ ਤੋਂ ਇਹ?
ਹੈ?
ਢੂਈ ਦੁਖਦੀ ਤੋਂ?
ਹਾਂ, ਪੇਟ ਵੀ ਘਟਾਉਂਦਾ ਇਹ।
ਫਿਕਸ ਕਰਨਾ ਪੈਣਾ।
ਹੈ?
ਜੋੜਨਾ ਪੈਣਾ ਇਹ।
ਹਾਂ।
ਸਿਰੇ ਵਾਲੀ ਚ ਲੱਗੂ।
ਆ ਲਓ, ਦੇਖਿਓ ਬਣਿਆ।
ਦੇਖਿਓ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ। I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ 9 ਕੁ ਤੇ ਸ਼ਟਰ ਸ਼ੁਟਰ ਚੱਕ ਲਿਆ, ਗੱਡੀ ਨੂੰ ਕਰਦੇ ਹਾਂ ਸਾਫ਼।
ਗੱਡੀ ਨੂੰ ਸਾਫ਼ ਕਰਨ ਦੇ ਨਾਲ ਨਾਲ ਇਹਦੇ 'ਚ ਪਾਉਣਾ ਆਪਾਂ ਮੈਕਸੀ ਕਲੀਨ ਮਹਿੰਦਰਾ ਦਾ ਯੂਰੀਆ, ਕਿਉਂਕਿ ਇਹ ਡੈਫ ਵਾਲੀ ਗੱਡੀ ਆ ਤੇ ਡੈਫ ਜਿਹੜਾ ਆ ਇੱਕ ਬਾਲਟੀ ਨਾ ਇਹ 10,000 ਕਿਲੋਮੀਟਰ ਚੱਲਦੀ ਆ, ਆ ਵੱਡੀ ਨਾ। ਤੇ ਜਦੋਂ 5-6 ਲੀਟਰ ਰਹਿ ਜਾਂਦਾ, ਇਹਦੀ 22 ਲੀਟਰ ਦੀ ਸ਼ਾਇਦ ਟੈਂਕੀ ਹੁੰਦੀ ਆ, ਜਦੋਂ 5-6 ਲੀਟਰ ਰਹਿ ਜਾਂਦਾ ਤਾਂ ਫਿਰ ਇਹ ਬੱਤੀ ਜਗਾ ਦਿੰਦੀ ਆ। ਤੇ ਬੱਤੀ ਇਹਨੇ ਜਗਾਤੀ ਸੀ ਪਰਸੋਂ, ਤੇ ਮੈਂ ਪਰਸੋਂ ਹੀ ਲਿਆਇਆ ਸੀਗਾ ਮਹਿੰਦਰਾ ਏਜੰਸੀ ਜਾ ਕੇ। ਤੇ ਉਹ ਕਹਿੰਦੇ ਸੀ ਪਾ ਲਓ, ਵੀ ਪਾਉਣ ਤੇ ਲੰਚ ਟਾਈਮ ਹੋਇਆ ਵੀ ਟਾਈਮ ਲੱਗੂਗਾ। ਮੈਂ ਕਿਹਾ ਵੀ ਫਿਰ ਮੈਂ ਘਰੇ ਜਾ ਕੇ ਆਪੇ ਪਾ ਲੂੰਗਾ। ਤੇ ਆਪਾਂ ਬਾਲਟੀਆਂ ਦੋ ਲਿਆਏ, 16 ਲੀਟਰ ਲਿਆਂਦਾ ਸੀਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਯੂਰੀਆ। ਤੇ ਅੱਜ ਆਪਾਂ ਜਾਣਾ ਆ ਤਕਦੀਰ ਦਾ ਮੱਥਾ ਟਿਕਾਉਣ ਗੁਰਦੁਆਰਾ ਸ੍ਰੀ ਗੋਂਗਸਰ ਸਾਹਿਬ ਕੋਠਾ ਗੁਰੂ ਕਾ, ਕਿਉਂਕਿ ਤੁਹਾਨੂੰ ਜਿਵੇਂ ਪਤਾ ਪਿਛਲੇ ਮਹੀਨਿਆਂ 'ਚ ਆਪਾਂ ਮੱਥਾ ਟਿਕਾ ਕੇ ਲਿਆਏ ਸੀ ਤੇ ਤਕਦੀਰ ਉਹ ਤੋਂ ਬਾਅਦ ਬਹੁਤ ਬੋਲਣ ਲੱਗ ਗਈ। ਤੇ ਅੱਜ ਆਪਾਂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਮੱਸਿਆ ਵਾਲੇ ਦਿਨ ਘਰੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ ਮੱਥਾ ਟਿਕਾ ਕੇ ਲਿਆਉਣਾ। ਜੋਤ ਬਣਾਈ ਹੁੰਦੀ ਕੜਾਹ ਪ੍ਰਸ਼ਾਦ ਦੀ ਦੇਗ। ਤੇ ਆਪਾਂ ਜਿਹੜਾ ਬਸ ਉਹਨੇ ਗੱਡੀ ਗੁੱਡੀ ਸਾਫ਼ ਕਰ ਲਈ ਤੇ ਪੱਗ ਵਗੈਰਾ ਬੰਨੀ ਹੋਈ ਆ ਤੇ ਬਸ ਚੱਲ ਪੈਣਾ। ਉਹ ਦੇਖੋ ਦੇਗ ਬਣਾ ਰਹੀ ਹੈ ਜੋਤ। ਹਾਂਜੀ ਚੱਲ ਗਏ, ਚੱਲਦੇ ਆਂ ਬਸ। 10:23 ਹੋ ਗਏ ਤੇ ਆ ਯਾਰ ਆਹ ਕੰਮ ਤਾਂ ਮਾੜਾ ਇਹਦਾ, ਲੂਣ ਲੱਗਣ ਵਾਲਾ ਹਨਾ। ਉੱਦਾਂ ਤਾਂ ਜੈਕਟ ਬਹੁਤ ਘੈਂਟ ਆ, ਮੈਂ ਤਾਂ ਪਾਈ ਲਈ ਅੱਜ ਫਿਰ, ਪਰ ਲੂਣ ਲੱਗਣ ਵਾਲਾ ਕੰਮ ਤਾਂ ਖਰਾਬ ਆ ਹਨਾ।
ਨਿੱਘੀ ਬਹੁਤ ਆ।
ਚਲੋ ਕੋਈ ਚੱਕਰ ਨਹੀਂ ਹੈਗਾ।
ਲੂੰ ਤਾਂ ਇਹਨੂੰ ਵੀ ਲੱਗਦੀ ਆ ਵੇ, ਕਾਲੇ ਆ, ਕਾਲੇ ਕੱਪੜੇ ਤੇ ਲੱਗਦੀ ਆ।
ਆਹੋ ਫਿਰ ਇਹਨਾਂ ਨੂੰ ਲੱਗਦੇ ਹੀ ਆ ਲੂੰ ਤਾਂ, ਮਤਲਬ ਦੂਜੀਆਂ ਜੈਕਟਾਂ ਨੂੰ ਨਹੀਂ ਲੱਗਦੇ ਹੁੰਦੇ। ਤੇ ਆਪਾਂ ਜੀ ਹੁਣ ਚੱਲੇ ਆ ਤੇ ਭੁੱਲ ਗਏ ਅਸੀਂ ਲਸਣ, ਕਿਉਂਕਿ ਗੱਗੂ ਦੀ ਭੂਆ ਦੇ ਘਰੇ, ਮਤਲਬ ਵੱਡੀ ਭੈਣ ਦੇ ਘਰੇ ਵੀ ਜਾਣਾ। ਤੇ ਦੂਜਾ ਹੁਣ ਇਹਦਾ ਡੈਡੀ ਆਉਂਦਾ ਫੜਾਉਣ ਲਸਣ। ਤੇ ਅੱਜ ਤੁਹਾਨੂੰ ਪ੍ਰੋਪਰ ਐਡਰੈਸ ਦੇ ਨਾਲ ਸਾਰਾ ਗੁਰਦੁਆਰਾ ਸਾਹਿਬ ਮੈਂ ਦਿਖਾ ਦੂੰਗਾ, ਠੀਕ ਹੈ। ਪਰ ਅੱਜ ਆਪਾਂ ਜਿਹੜਾ ਆ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਆ ਦੇਖੋ ਡੱਬੇ 'ਚ ਪੈਕ ਕਰ ਲਈ। ਤੇ ਇੱਕ ਆਪਾਂ ਜਾਂਦੇ ਨੇ ਲੈਣੇ ਤੋਤੇ, ਤੋਤੇ ਲੈਣੇ ਆ, ਤੋਤੇ ਲੈਣੇ ਜੈਤੋ ਤੋਂ, ਕਿਉਂਕਿ ਫਿਰ ਤੋਤੇ ਵਾਂਗੂ ਬੋਲਣ ਲੱਗ ਗਈ ਤਕਦੀਰ।
ਲੈ ਫੜਿਓ ਇੱਧਰ।
ਫੜੀ
ਸ਼ੁਕਰੀਆ ਸ਼ੁਕਰੀਆ।
ਨਹੀਂ ਜਾਣਾ।
ਮੱਸਿਆ ਤੇ ਲੱਗਦਾ ਹਨਾ ਮੇਲਾ ਪੂਰਾ। ਲੈ ਕੇ ਤਕਦੀਰ ਟੋਏ ਟੋਏ ਆ, ਪਾਪੜ ਲੈ ਕੇ ਦਵਾਂਗੇ ਆਉਂਦੇ ਹੋਏ।
ਮੈਂ ਲੈ ਕੇ ਦਊਂ ਤਕਦੀਰ ਟੋਇਆ, ਚੰਗਾ।
ਲੈਣਾ ਟੋਏ? ਇੱਥੋਂ ਲੈ ਕੇ ਦਵਾਂਗੇ ਚੱਲ।
ਮੱਸਿਆ ਭਰਦੀ ਆ ਇੱਥੇ।
ਹਾਂ, ਮੱਸਿਆ ਤੇ ਰਸ਼ ਹੁੰਦਾ, ਮੇਲਾ ਲੱਗਾ ਹਨਾ।
ਵਾਹਿਗੁਰੂ ਸੱਚਿਆ ਪਾਤਸ਼ਾਹ। ਦੇਖ ਲੈ ਕਿੱਥੋਂ ਸ਼ੁਰੂ ਹੋ ਜਾਂਦਾ। ਉੱਦੇ ਜਮਾ ਉਹ ਸੀ ਹਨਾ, ਜਮਾ ਰਸ਼ ਨਹੀਂ ਸੀ ਜਿੱਦੇ ਅਸੀਂ ਆਏ ਆ ਸੰਗਰਾਂਦ ਵਾਲੇ ਦਿਨ।
ਉਹ ਦੇਖ
ਆ ਵੇਖੀ ਦੀਰੋ, ਵੇਖੀ।
ਰੱਸੀ ਤੇ ਤੁਰਦਾ।
ਹਮ।
ਅਰਦਾਸ ਬੇਨਤੀ ਹੋਈ ਜਾਂਦੀ ਹੈ। ਲਓ ਜੀ, 12 ਵੱਜ ਗਏ ਤੇ ਅਸੀਂ ਅਰਦਾਸ 'ਚ ਸ਼ਾਮਲ ਹੋ ਗਏ ਸੀਗੇ। ਵੈਸੇ ਅਸੀਂ ਸ਼ੁਕਰਾਨੇ ਦੀ ਅਰਦਾਸ ਕਰਵਾਤੀ ਸੀਗੀ, ਕਿਉਂਕਿ ਇੱਥੇ ਇੱਕ ਸਿਸਟਮ ਆ ਬਾਈ ਬਣਿਆ ਹੋਇਆ ਵੀ ਮਤਲਬ ਜਿਵੇਂ ਪਹਿਲਾਂ ਵੀ ਨਾਮ ਵਗੈਰਾ ਲਿਖਾਉਣਾ ਪੈਂਦਾ ਜਿਹਨੇ ਮੱਸਿਆ ਮਤਲਬ ਲੈ ਕੇ ਆਉਣਾ ਹੁੰਦਾ ਜਵਾਕ ਨੂੰ, ਵੀ ਪੰਜ ਮੱਸਿਆ ਲਾਉਂਦੇ ਆ ਇਹ, ਫਿਰ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਦੀਆਂ ਅਰਦਾਸਾਂ ਤਾਂ ਹੁਣ ਇਹ ਤੋਂ ਬਾਅਦ ਚ ਹੋਣਗੀਆਂ।
ਪੰਜ ਮੱਸਿਆ ਹੁੰਦਾ।
ਪਰ ਆਪਾਂ ਤਾਂ ਫਿਰ ਇੱਕ ਵਾਰੀ ਨਿਭਾ ਕੇ ਲਗਾਏ ਆ ਤੇ ਆਪਾਂ ਮਤਲਬ ਵੀ ਕੋਈ ਮੱਸਿਆ ਨਹੀਂ ਸੁੱਖੀਆਂ ਸੀਗੀਆਂ ਵੀ ਮੱਸਿਆ ਤੇ ਨਿਭਾ ਕੇ ਲਿਜਾਵਾਂਗੇ ਨਾ, ਵੀ ਆਪਾਂ ਤਾਂ ਅੱਜ ਮੱਸਿਆ ਸੀਗੀ ਵੀ ਅੱਜ ਚਲੋ ਆਪਾਂ ਆਖਿਆ ਵੀ ਸ਼ੁਕਰਾਨੇ ਦੀ ਅਰਦਾਸ ਕਰਨ ਜਾਣਾ ਤੇ ਤੋਤੇ ਚੜਾ ਕੇ ਆਉਣੇ, ਉਹ ਵੀ ਇੱਕ ਮਤਲਬ ਵੀ ਚਲੋ ਆਪਦੀ ਖੁਸ਼ੀ ਨਾਲ ਹਨਾ, ਤਾਂ ਉਸ ਕਰਕੇ ਆਏ ਸੀ। ਤੇ ਇਸ ਕਰਕੇ ਹੁਣ ਆਪਾਂ ਜਿਹੜਾ ਅਰਦਾਸ ਬੇਨਤੀ ਕਰਕੇ ਤੇ ਚੜਾ ਤੇ ਬਾਕੀ ਹੁਣ ਇੱਥੇ ਮੱਸਿਆ ਵਾਲੇ ਦਿਨ ਬਹੁਤ ਸੰਗਤ ਹੁੰਦੀ ਹੈ ਤੇ ਬਾਕੀ ਤੁਸੀਂ ਵੀ ਆ ਸਕਦੇ ਹੋ ਜੇਕਰ, ਬਹੁਤ ਦੂਰੋਂ ਦੂਰੋਂ ਲੋਕ ਕੈਨੇਡਾ ਅਮਰੀਕਾ ਤੋਂ ਵੀ ਆਉਂਦੇ ਨੇ ਆਪਦੇ ਬੱਚਿਆਂ ਨੂੰ ਲੈ ਕੇ।
ਦੇਗ ਅਸੀਂ ਘਰੋਂ ਬਣਾ ਕੇ ਲਿਆਏ ਸੀਗੇ ਵੀ ਚੜਾਏ ਤੇ। ਹਾਂ, ਸੰਗਤ ਹੁੰਦੀ ਆ। ਮੈਂ ਦੇਖਦੀ ਸੀ, ਮੈਂ ਕਿਹਾ ਅਸੀਂ ਕਹਿ ਦਿੰਦੇ ਅਸੀਂ ਦੁਖੀ, ਅਸੀਂ ਦੁਖੀ, ਪਰ ਬਹੁਤ ਦੁਨੀਆ ਆਪਣੇ ਨਾਲੋਂ ਵੀ ਦੁਖੀ ਆ। ਮਤਲਬ ਕਈਆਂ ਦੇ ਬੱਚੇ ਇੰਨੇ ਵੱਡੇ ਵੱਡੇ ਹੋਏ ਹੋਏ ਆ ਤੇ ਉਹ ਅਬਨੋਰਮਲ ਆ।
ਹਾਂ ਵੀ
ਤੇ ਹੁਣ ਇੱਥੇ ਦੇਖਿਆ ਮੈਂ ਕਿ ਉਹ ਮੈਨੂੰ ਲੱਗਦਾ ਬਾਹਰੋਂ ਆਏ ਹੋਏ ਸੀਗੇ ਤੇ ਉਹ ਬੱਚਾ ਨਾ ਬੋਲ ਸਕਦਾ ਸੀ ਤੇ ਦਿਮਾਗੀ ਤੌਰ ਤੇ ਵੀ ਠੀਕ ਨਹੀਂ ਸੀ।
ਹੂੰ
ਤੇ ਇੱਕ ਛੋਟਾ ਜਿਹਾ ਬੱਚਾ ਸੀ, ਉਹਦੇ ਕੋਲ ਤੁਰਿਆ ਹੀ ਨਹੀਂ ਜਾਂਦਾ ਸੀ, ਉਹਦੇ ਪੈਰ ਮਤਲਬ ਏਦਾਂ ਟੇਢੇ ਸੀਗੇ।
ਹੂੰ
ਤੇ ਅਸੀਂ ਤਾਂ ਮਹਾਰਾਜ ਦਾ ਫੇਰ ਵੀ ਇੰਨਾ ਸ਼ੁਕਰਾਨਾ ਕਰਦੇ ਹਾਂ ਵੀ ਸਾਡਾ ਬੱਚਾ ਤੰਦਰੁਸਤ ਆ ਤੇ ਬੋਲਦੀ ਨਹੀਂ ਸੀ ਤੇ ਉਹ ਵੀ ਮਹਾਰਾਜ ਨੇ ਬੋਲਣ ਲਾ ਦਿੱਤੀ ਹਨਾ। ਬਾਕੀ ਸ਼ਰਧਾ ਭਾਵਨਾ ਨਾਲ ਆਓ, ਮਾਲਕ ਵਾਹਿਗੁਰੂ ਜ਼ਰੂਰ ਸੁਣਦਾ ਤੁਹਾਡੀ।
ਹੂੰ। ਤੇ ਹੁਣ ਆਪਾਂ ਚੱਲੇ ਭੈਣ ਕੇ ਘਰ, ਬਹਿ ਕੇ ਅੱਧਾ ਘੰਟਾ ਤੇ ਫਿਰ ਚੱਲਾਂਗੇ ਵਾਪਸ। ਲਓ ਚੁੱਲ੍ਹੇ ਤੇ ਪੱਕ ਰਹੀ ਹੈ ਅੱਜ ਰੋਟੀ,
ਮੈਂ ਕਿਹਾ ਮੇਰੀ ਘੜੀ ਫੜ ਪਹਿਲਾਂ ਤਾਂ।
ਲੈ ਲੈ ਗਿਆ।
ਘੜੀ ਨਾ ਮਚਾ ਲਈ।
ਇਹਨੇ ਤਕਦੀਰ ਨੇ ਮੈਨੂੰ ਲਿਆ ਕੇ ਫੜਾ ਤੀ ਇੱਥੇ।
ਲੈ ਚੱਕ, ਬਸ ਬਾਲਾ ਹੁਣ ਬਸ। ਆਹੋ, ਉਹ ਠੀਕ ਹੈ, ਘਿਓ ਲਵਾਇਆ
ਮੈਂ ਬਹਿੰਦੀ, ਤੂੰ ਬਹਿੰਦੀ ਕਿੱਥੇ ਬਹਿੰਦੀ?
ਝੱਗਾ ਚੱਕ।
ਹਾਂ, ਨਿੱਕੀ ਐ ਇਹ, ਤੂੰ ਵੱਡੀ ਐ? ਹੈਂ, ਤੂੰ ਵੱਡੀ ਐ?
ਤੇ ਤੂੰ ਨਿੱਕੀ ਆ? ਤੂੰ ਛੋਟੀ ਆ? ਤੇ ਵੱਡੀ ਵੀ ਇਹੀ ਹੈ। ਵੱਡਿਆ ਕੌਣ ਆ ਫਿਰ? ਚੰਗਾ, ਬਣਾ ਲਾ ਪਰੌਂਠੀ, ਬਣਾ ਲਾ। ਤਕਦੀਰ, ਦਾਦੀ ਨੂੰ ਮੈਂ ਅੰਦਰ ਹੀ ਲੌਕ ਕਰਿਆ ਸੀ ਓਏ।
ਕਲੋਲਾ ਹੀ ਕਰਦਾ, ਮੈਂ ਕਿ ਮੰਮੀ ਨੂੰ ਬਾਹਰ ਲਾਇਆ ਬਾਹਰ ਰਸੋਈ ਚ।
ਪਾਪਾ ਉੱਤੋਂ ਉਹਨਾਂ ਨੂੰ ਦੱਸੋ।
ਸ਼ੁਕਰ ਕਰ ਮੰਮੀ ਕੋਲ ਫੋਨ ਸੀਗਾ।
ਆਹੋ, ਨਹੀਂ ਆਵਾਜ਼ ਵੀ ਨਹੀਂ ਸੁਣਨੀ ਸੀ ਆਪਾਂ ਨੂੰ।
ਕਿਤੇ ਕਿਤੇ ਪੈ ਨਹੀਂ ਗਏ ਆ ਕੇ ਤੇ ਮੰਮੀ।
ਨਹੀਂ, ਮੈਂ ਖੜਕਾਇਆ ਬਾਹਰ, ਆ ਮਰ ਜਾ ਖੜਕੇ ਮੈਂ ਸੁਣਿਆ।
ਇਹਨਾਂ ਆਵਾਜ਼ ਨਹੀਂ ਆਉਂਦੀ ਉਧਰੋਂ।
ਹਾਂ।
ਪਾਪਾ ਦਾ ਕਿ ਉਧਰੋਂ ਦੂਜਾ ਤੇਰੇ ਕੋਲੇ ਉੱਥੇ ਦੁੱਧ ਸੀਗਾ ਪੀਣ ਨੂੰ ਉੱਥੇ।
ਚਾਹ ਬਣਾ ਕੇ ਪੀ ਕੇ ਪੈਣਾ ਕਿੱਥੇ ਸੀ ਸੈਲਫ ਤੇ।
ਤੇ ਮੇਰੀ ਪੋਤੀ ਦੁੱਧੂ, ਤੇ ਮੇਰੀ ਪੋਤੀ ਦੁੱਧੂ ਤਕਦੀਰ ਖਲਾ ਲੈਂਦਾ ਬਾਹਰ ਦੁੱਧੂ ਨੂੰ।
ਮੰਡੀ ਆਇਆਂ ਨੂੰ ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ ਮੰਡੀ ਤੋਂ ਆਇਆਂ ਨੂੰ?
ਮੰਡੀ ਆਇਆਂ ਨੂੰ ਹੋ ਗਏ 2-3 ਦਿਨ।
ਆ ਪਈਆਂ ਦਵਾਈਆਂ। ਰੋਜ਼ ਹੀ ਮੈਨੂੰ ਕਹਿ ਦਿੰਦਾ, ਮੈਂ ਕਹਿੰਦੀ ਵੀ ਤਾਂ ਮੰਡੀ ਰਹਿ ਗਈਆਂ।
ਮੰਡੀ ਰਹੀਆਂ ਨਹੀਂ।
ਹਾਏ ਮੇਰੇ ਰੱਬ।
ਜੋਤ, ਝੂਠ ਮੈਨੂੰ ਬੋਲਣ ਦੇ।
ਉਹਨੂੰ ਥੋੜੀ ਜਿਹੀ ਵੱਡੀ ਹੋ ਲੈਂਦੇ, ਉਹਨੇ ਆਪੇ ਗਵਾਹੀਆਂ ਦੇਣ ਲੱਗ ਜਾਣੀਆਂ।
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਦੋਵੇਂ ਦਿਨ ਇਹ ਗੱਲ ਆਖੀ ਵੀ ਡੀਜੇ ਤੋਂ ਫੜ ਕੇ ਤੂੰ ਰੱਖੀਆਂ ਨੇ।
ਤੂੰ ਕਿਹਾ ਡੀਜੇ ਤੋਂ ਫੜੀਆਂ ਹੀ ਨਹੀਂ। ਰੱਖੀਆਂ ਰੁੱਖੀਆਂ ਦਾ ਤਾਂ ਮੈਨੂੰ ਕੋਈ ਨਹੀਂ ਸਿਗਨਲ ਆਇਆ। ਜੇ ਰੱਖੀਆਂ ਕਿਹਾ ਹੁੰਦਾ ਤਾਂ ਮੈਂ ਹੁਣ ਨੂੰ ਭਾਲ ਲੈਣੀਆਂ ਸੀ। ਹੁਣ ਵੀ ਮੈਂ ਹੀ ਲੱਭੀ ਆ। ਕੋਈ ਨਹੀਂ ਤਕਦੀਰ, ਥੋੜੀ ਜਿਹੀ ਵੱਡੀ ਹੋ ਜਾ, ਫਿਰ ਤੂੰ ਮੇਰੇ ਹੱਕ 'ਚ ਗਵਾਹੀ ਦਿਆ ਕਰ। ਤੂੰ ਮੰਮਾ ਨਾਲ, ਮੰਮਾ ਵੱਲ ਹੈ ਕਿ ਡੈਡੀ ਵੱਲ? ਹਾਏ ਨੀ ਮੇਰਾ ਮਿੱਠਾ ਹੈ, ਇਹ ਤਾਂ ਮੇਰਾ ਛੋਟਾ ਬੱਚਾ। ਨੀਨੀ ਆਉਂਦੀ ਆ ਹੁਣ? ਦੁੱਧ ਪੀਣਾ? ਕੀ ਪੀਣਾ? ਡੈਡੀ ਲੈ ਕੇ ਆਊਗਾ।
ਕਿਉਂ ਡੈਡੀ ਕਿਉਂ ਲਿਆਵੇ? ਜਿਹਦੇ ਵੱਲ ਦੀ ਹੁਣ ਉਹਦੇ ਤੇ ਪੀ ਦੁੱਧੂ।
ਹਾਏ, ਡੈਡੀ ਗੁੱਸੇ ਹੋ ਗਏ।
ਪੀ ਜਾ ਫਿਰ।
ਕਹੂਗੀ ਫੇਰ ਵੀ ਦਿਲ ਨਹੀਂ ਕਹੂਗੀ ਕਿ ਡੈਡੀ ਗੁੱਸੇ ਥੋੜੀ ਹੋਈਦਾ ਹੁੰਦਾ, ਮੈਂ ਤਾਂ ਛੋਟਾ ਬੱਚਾ ਆ। ਕਹਿ
ਫਿਰ ਰਹਿ ਛੋਟਾ ਬੱਚਾ ਤੂੰ।
ਕਿ ਮੈਂ ਮੰਮਾ ਦਾ ਬੇਬੀ ਆ।
ਮੈਂ ਕੀ ਕਰਾਂ
I'm a baby.
ਫਿਰ? ਰਹਿ ਮੰਮਾ ਦਾ ਬੇਬੀ, ਫਿਰ ਦੁੱਧੂ ਵੀ ਮੰਮਾ ਤੋਂ ਮੰਗ, ਮੈਥੋਂ ਕਾਹਤੇ ਮੰਗਦੀ ਹੈ?
ਹੁਣ ਫਿਰ ਤਕਦੀਰ।
Mama.
ਹੂੰ।
I
ਮੇਰਾ ਮੂੰਹ। ਹੋਰ ਕੀ ਆ? ਆ ਫਰਾਕ ਬਾਬਾ ਗੁਰੂ ਲਾਉਂਦੀ ਹੀ ਨਹੀਂ।
ਹੋਰ ਆ ਧੋਣ ਹੀ ਨਹੀਂ ਦਿੰਦੀ ਫਰਾਕ।
5 ਦਿਨ ਹੋ ਗਏ।
ਉਹੀ ਪਵਾ ਲੈਂਦੀ। ਅੱਜ ਨਾਲੇ ਪਾ ਕੇ ਗਈ ਸੀ ਧੋਤੇ ਕੱਪੜੇ ਨਹਾ ਕੇ, ਤੇ ਮੰਮੀ ਨੇ ਕਿਤੇ ਧੋਤੀ ਨਹੀਂ ਇਹ ਮਗਰੋਂ, ਤੇ ਆ ਕੇ ਫੇਰ ਪਵਾ ਲਈ ਇਹ।
ਬਾਹਰ ਜਾਣ ਲੱਗੀ ਹੋਰ ਪਾ ਜਾਂਦੀ ਆ, ਘਰੇ ਆ ਕੇ ਫੇਰ ਇਹੀ ਪਵਾ ਲੈਂਦੀ ਆ। ਇਹ ਕਿਹਦੇ ਤੇ ਗਈਆਂ ਤਕਦੀਰ ਤੂੰ?
ਤੇਰੇ ਤੇ ਕੌਣ?
ਮੰਮਾ ਤੇ ਕਿ ਡੈਡੀ ਤੇ?
ਆ ਜਾ ਹੁਣ।
ਉਰੇ ਆ, ਖੜੀ ਹੋ।
ਮੈਂ ਸਵਾਦ।
ਉਰੇ ਆ ਚੱਕਾ।
Mama shoe.
ਉਹਦੇ ਦੇਖ, ਡੋਲੀਆਂ ਦੇ ਸ਼ੂ ਬਣਾਏ, ਦਿਖਾਈ ਡੈਡੀ ਨੂੰ।
Mama horseshoe.
ਆਟਾ ਲਾ ਕੇ ਉਹਨਾਂ ਦੇ ਪੈਰ ਬਣਾ ਤੇ। ਆਟੇ ਨਾਲ ਤੈਨੂੰ ਕੀ ਮੋਹ ਆ? ਹੂੰ।
Utta.
ਆਟੇ ਨਾਲ ਬਹੁਤ ਖੇਡਦੀ ਐ ਇਹ।
Ata shoe bono.
ਆਟੇ ਦਾ ਸ਼ੂ ਬਣਾਉਣਾ ਲਿਆ, ਬਣਾਈਏ। ਪੁੱਠੇ ਕੰਮ। ਡੋਲੀ ਦਾ ਕੱਲ ਝੱਗਾ ਚੇਂਜ ਕਰਾ ਕੇ ਹਟੀ, ਨਾਲੇ ਇਹ ਫਿਕਸ ਹੁੰਦੇ ਆ ਇਹਨਾਂ ਦੇ ਝੱਗੇ, ਮਸੀਂ ਬਦਲੇ ਆ। ਆਹ ਵੇਖ ਤਾਂ, ਬੈਲਟ ਲਾਈ ਉਹ।
ਹੂੰ।
Panduai.
Belt ਲਾਈ ਆ, ਬੈਲਟ। ਮੰਮਾ, ਮੈਂ ਨਹੀਂ ਬੈਲਟ ਲਾਉਂਦੀ।
ਹੂੰ।
Don't baduane.
ਲਾਤੀ ਲੈ। ਤੂੰ ਕਿੰਨਾ ਨੋਟ ਕਰਦੀ ਆ ਨਾ ਸਾਰਾ ਦਿਨ ਅਸੀਂ ਕੀ ਕਰਦੇ ਆ, ਕੀ ਨਹੀਂ ਕਰਦੇ। ਚਲ ਇੱਕ ਵਾਰੀ ਫੇਰ ਦੱਸ ਦੇ, ਤੂੰ ਮੰਮਾ ਦਾ ਬੇਬੀ ਆ ਕਿ ਡੈਡੀ ਦਾ?
Mama, don't I gonna.
ਪਹਿਲਾਂ ਦੱਸ, ਮੰਮਾ ਦਾ ਬੇਬੀ ਕਿ ਡੈਡੀ ਦਾ?
ਦੱਸ।
ਦੱਸੀ, ਮੰਮਾ ਦੀ ਕੁੜੀ ਆ ਕਿ ਡੈਡੀ ਦੀ?
Mama.
ਯੇ!
ਚੱਲ ਹੁਣ ਤੇਰੇ ਸਾਰੇ ਕੰਮ ਮੰਮਾ ਕਰੂਗੀ, ਠੀਕ ਹੈ?
Daddy.
ਹੈ?
ਡੈਡੀ ਨੂੰ ਨਾ ਕਹੀ ਕੋਈ ਕੰਮ।
ਕਿ
Daddy.
Daddy ਦੀ ਆ? ਮੰਮਾ ਦੀ ਕੁੜੀ ਕਿ ਡੈਡੀ ਦੀ? ਛੇਤੀ ਦੱਸ, ਮੰਮਾ ਦੀ ਕੁੜੀ ਕਿ ਡੈਡੀ ਦੀ?
Daddy.
ਹਾਏ।
Daddy.
ਪਤਾ ਵੀ ਡੈਡੀ ਨੇ ਕੰਮ ਕਰਨੇ ਸਾਰੇ, ਹਨਾ?
ਹਾਂ, ਮੰਮਾ ਤਾਂ ਕੁਛ ਵੀ ਨਹੀਂ ਕਰਦੀ। ਡੈਡੀ ਸੁੱਤਾ ਹੁੰਦਾ ਉਦੋਂ ਜਦੋਂ ਇਹ ਜਾਗਦੀ ਹੁੰਦੀ ਆ।
ਹੂੰ।
ਮੰਮਾ ਨੂੰ ਪਿਆਰ ਕਰਦੀ ਕਿ ਡੈਡੀ ਨੂੰ?
Daddy.
ਮੰਮਾ ਨੂੰ ਨਹੀਂ ਕਰਦੀ?
Daddy.
ਚੱਲ ਫਿਰ ਡੈਡੀ ਤੋਂ ਹੀ ਕੰਮ ਕਰਾਈ ਹੁਣ ਆਪਣੇ। ਡੈਡੀ ਨੂੰ ਹੀ ਸਵਾਲ ਪੁੱਛੀ, ਡੈਡੀ ਆ ਕੀ ਆ, ਡੈਡੀ ਆ ਕੀ ਆ, ਪੁੱਛ ਡੈਡੀ ਨੂੰ।
Agia.
ਤੈਨੂੰ ਦੱਸਿਆ ਕਿਹਨੇ ਵੀ ਆਹ ਕੀ ਆ ਕਹਿਣਾ ਆ?
ਅੱਧੀਆਂ ਚੀਜ਼ਾਂ ਇਹਨੂੰ ਪਤਾ ਹੁੰਦੀਆਂ, ਜਾਣ ਕੇ ਪੁੱਛਦੀ ਰਹਿੰਦੀ ਆ।
No bad.
ਤਕਦੀਰ, ਆ ਕੀ ਆ?
No.
ਆ ਕੀ ਆ?
Mommy.
ਆ ਕੀ ਆ?
Dan.
ਆ ਕੀ ਆ? ਆਹ
Eyes.
Eyes. ਤੇ ਆ ਕੀ ਆ?
Lips.
Lips. ਤੇ ਆ ਕੀ ਆ?
Finger.
Finger. ਤੇ ਆ ਕੀ ਆ?
Hand.
ਆ ਕੀ ਆ?
Ba.
ਆ ਕੀ ਆ?
Shoe.
ਆ ਕੀ ਆ?
Ba.
ਪੈਰ। ਲੱਤ ਕਿੱਥੇ ਦੀਪਦੀ?
What the asi?
ਓਏ ਨੀ, ਮੇਰੇ ਮੁੱਥੂ ਨੂੰ ਨਜ਼ਰਾਂ ਨਾ ਲੱਗ ਜਾਵੇ। ਇਹਨੂੰ ਛੋੜਾ ਹੀ ਪਤਾ, ਛੋੜਾ ਹੀ ਪਤਾ, ਛੋੜਾ ਹੀ ਪਤਾ। ਪਹਿਲਾਂ ਜੋਨੀ ਜੋਨੀ ਕਰ।
ਚੱਲ, ਅੱਜ ਮੇਰੇ ਤੋਂ ਕਹਿੰਦੀ, ਮੰਮਾ ਕੌਲੀ 'ਚ ਮੈਨੂੰ ਸ਼ੂਗਰ ਪਾ ਦੇ। ਮੈਂ ਪਾਤੀ ਪਿੱਛੇ ਲੁਕੋ ਕੇ। ਮੰਮਾ ਕਰ, Johnny Johnny eating sugar, telling lie, open your mouth.
No, Papa. No, Papa. No, Papa. No, ha ha.
ਛੋੜਾ ਹੀ ਹੁੰਦਾ ਇਹਨੂੰ, ਛੋੜਾ ਹਜੇ ਛੂਲੇ ਵੀ ਨਹੀਂ ਜਾਂਦਾ ਚੰਗੀ ਤਰ੍ਹਾਂ, ਫੇਰ ਵੀ ਸਾਰਾ ਕੁਝ ਸਿੱਖ ਗਿਆ। ਕਿੱਥੋਂ ਲੈ ਕੇ ਆਏ?
ਅੱਜ ਦੀ ਐਂਡ ਹੋ ਗਈ, ਅੱਜ ਦੀ ਐਂਡ ਹੋ ਗਿਆ।
ਇਹ ਤਾਂ ਵੈਕਸ ਵਾਲੀਆਂ ਪਾਪਾ।
ਇਹ ਤਾਂ ਵੈਕਸ ਹੈ।
ਹੋਵੇ ਵੈਕਸ ਵਾਲੀਆਂ ਦੇ ਨਾਲ।
ਦੀਰ, ਮੰਮਾ ਨੂੰ ਦੇ ਦੇ, ਦੇ ਦੇ ਸੋਹਣਿਆ।
No. No.
ਐਦਾਂ ਕਾਤੇ ਕਰਦਾ ਆ? ਇੱਕ ਤਾਂ ਦੇ ਦੇ।
ਗੰਦਾ ਬੇਬੀ ਹੈ ਇਹ, ਗੰਦਾ ਬੇਬੀ ਹੈ, ਹਨਾ? ਗੰਦਾ ਬੇਬੀ ਹੈ ਨਾ?
ਆਈਲੈਸ਼ਸ ਦੇਖੋ ਤਕਦੀਰ ਦੀਆਂ।
ਗੰਦਾ ਬੇਬੀ।
ਮੈਨੂੰ ਪਤਾ ਦਊਗਾ ਮੇਰਾ ਸੋਹਣਾ ਬੱਚਾ ਮੰਮਾ ਨੂੰ।
Two.
ਲੈ ਫੜ,
No, no. Many no.
ਹਾਏ, ਮੰਮਾ ਨੂੰ ਦੇਣਾ ਨਹੀਂ? ਦੇ ਦੇ ਮੰਮਾ ਨੂੰ। ਜਾਣ ਕੇ ਕਰਦੀ ਆ। ਦੇ ਦੇ, ਜਦੋਂ ਕੈਮਰਾ ਬੰਦ ਕਰਤਾ ਨਾਲ ਦੀ ਨਾਲ ਦਊਗੀ।
ਲੈ ਦੇ ਦੇ ਮੈਨੂੰ, ਮੈਨੂੰ ਤਾਂ ਦੇ ਦੇ ਫਿਰ ਡੈਡੀ ਨੂੰ।
ਦੇ ਦਿੰਦੀ ਹੈ ਚੀਜ਼, ਇਦਾਂ ਨਹੀਂ ਕਰਦੀ ਹੁਣ ਜਾਣ ਕੇ ਚੰਬਲੀ ਹੋ ਮੰਮਾ ਨੂੰ। ਕੋਈ ਨਹੀਂ ਫਿਰ ਮੰਮਾ ਤੈਨੂੰ ਮੂੰਹ ਚੋਂ ਕੱਢ ਕੇ ਦਿੰਦੀ ਹੈ ਚੀਜ਼।
No, no, no.
ਨਾ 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 ਵਾਲਾ ਸੋਹਣਾ ਕਹਿੰਦੀ ਆ।
Ga, ga.
ਖਾ ਲਈ ਪੁੱਤ।
Ga. Ah, ah.
ਉਹਨੂੰ ਸਾਰਾ ਪਤਾ ਪਿਓ ਤੀ। ਮੰਮਾ ਨੂੰ ਵੰਨ ਦੇ ਦੇ। ਆ ਆਵੇ ਮੰਮਾ ਨਾਲ ਕੀ ਪੈ ਰਿਹਾ ਹੈ? ਮੰਗਾਈਆਂ ਤਾਂ ਮੈਂ ਆ, ਤੈਨੂੰ ਕਹਿ ਕੇ ਕੈਂਡੀਆਂ ਲੈ ਕੇ ਆ।
ਚੱਲ ਕੋਈ ਨਹੀਂ ਪੁੱਤ, ਮੰਮਾ ਨੂੰ ਲੈ ਲੈਣ ਦੇ।
ਮੈਂ ਕਿ ਤੂੰ ਕਹੀ ਇਹਨੂੰ ਕਹਿ ਕੇ ਵੇਖੀ
ਦੇ ਦੇ ਪੁੱਤ ਮੰਮਾ ਨੂੰ।
ਪਲੀਜ਼।
ਐ ਨਹੀਂ ਕਰੀਦਾ ਹੁੰਦਾ। ਗੁੱਡ ਗਰਲ ਕੇ ਬੈਡ ਗਰਲ?
ਮੈਂ ਕਿ ਤੈਨੂੰ ਦੇਤੀ, ਮੈਨੂੰ ਦਿੱਤੀ ਨਹੀਂ, ਅੱਗੇ ਦੇ ਦਿੰਦੀ ਆ ਮੈਨੂੰ।
ਲੈ ਮੈਨੂੰ ਹੋਰ ਦੇ ਦੇ।
ਦੇਖੀ ਖਿੱਚਣਾ ਖਿੱਚਣਾ, ਜੇ ਮੈਂ ਫੜ ਲਈ ਨਾ, ਦੇਖੀ ਕਿੱਦਾਂ ਖਿੱਚੂਗੀ। ਨਹੀਂ ਨਹੀਂ।
ਲੈ ਤੂੰ ਖਾ ਲੈ।
<laughs>
ਲੈ ਬੇਬੀ ਖਾ ਲਵੇ, ਬੇਬੀ ਖਾ ਲਵੇ।
ਰਵਾਤੀ ਰਵਾਤੀ। ਆ ਵੇਖੀ, ਮੰਮਾ ਨੂੰ ਦੇ ਦੇ ਛੋਨੇ ਬੇਬੀ। ਚੱਲ ਠੀਕ ਆ, ਨਾ ਦੇ, ਨਾ ਦੇ, ਡੈਡੀ ਦੀ ਆ ਤੂੰ, ਕੋਈ ਨਹੀਂ। ਫਿਰ ਸੌਈ ਵੀ ਅੱਜ ਡੈਡੀ ਨਾਲ ਹੀ। ਮੈਨੂੰ ਨਾ ਰਾਤ ਨੂੰ ਕਰਦੀ ਨੇ ਨਾ, ਮੰਮਾ ਮੈਨੂੰ ਜੱਫੀ ਪਾ ਲਾ, ਮੰਮਾ ਮੈਨੂੰ ਜੱਫੀ ਪਾ ਲਾ। ਹੁਣ ਪਾਉਣੀ ਨਹੀਂ ਰਾਤ ਨੂੰ।
Door. Mama door door.
ਦੇ ਵੀ ਦਿੱਤੀ ਹੁਣ ਖਾਣ ਨੂੰ।
Door door.
ਕਿਹਾ ਸੀ ਨਾ ਜਦੋਂ ਕੈਮਰਾ ਬੰਦ ਹੋ ਜਾਣਾ ਦੇ ਦੇਣਾ।
Mama door door. Mama ਮੈਂ ਇੱਕ
ਇੱਕ ਦਿਓ।
ਮੈਂ ਦੋ। Mama ਦੋ ਬਾਰ।
ਲਓ ਵੀ ਗਾਇਜ਼, ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ ਤੇ ਅੱਜ ਆਪਾਂ ਗਏ ਸੀਗੇ ਗੁਰਦੁਆਰਾ ਸ੍ਰੀ ਗੋਂਗਸਰ ਸਾਹਿਬ ਸ਼ੁਕਰਾਨੇ ਦੀ ਅਰਦਾਸ ਕਰਾਉਣ, ਕਿਉਂਕਿ ਤਕਦੀਰ ਹੁਣ ਬਹੁਤ ਬੋਲਣ ਲੱਗ ਗਈ ਤੇ ਨਾਲੇ ਤੋਤੇ ਚੜਾ ਕੇ ਆਉਣੇ ਸੀ ਜੋਤ ਹੋਣਾ ਨੇ ਤੇ ਨਾਲੇ ਜਿਹੜਾ ਆਪਾਂ ਘਰੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਲੈ ਕੇ ਗਏ ਸੀਗੇ। ਤੇ ਮੱਸਿਆ ਵਾਲੇ ਦਿਨ ਉੱਥੇ ਪੂਰੀ ਸੰਗਤ ਆਉਂਦੀ ਆ, ਦੂਰੋਂ ਦੂਰੋਂ ਲੋਕ ਆਉਂਦੇ ਆ, ਮੱਸਿਆ ਉੱਥੇ ਲੱਗਦੀ ਆ ਇੱਕ ਹਿਸਾਬ ਦੀ। ਤੇ ਬਾਕੀ ਸ਼ਰਧਾ ਭਾਵਨਾ ਦੀ ਗੱਲ ਹੈ ਨਾ। ਆਪਾਂ ਉਦੋਂ ਬਾਅਦ ਗੁਰਦੁਆਰੇ ਹੋ ਕੇ ਤੇ ਭੈਣ ਕੇ ਘਰੇ ਚੱਲ ਗਏ ਸੀਗੇ। ਕੋਠੇ ਗੁਰੂ ਕੇ ਦੋ ਭੈਣਾਂ ਆ, ਬਾਰ-ਬਾਰ ਉਹਨਾਂ ਦੇ ਘਰ ਆਣਾ, ਤੇ ਵੱਡੀ ਭੈਣ ਕੇ ਹੋ ਕੇ ਤੇ ਫਿਰ ਦੂਜੀ ਭੈਣ ਕੇ ਘਰੇ ਗਏ। ਤੇ ਦੂਜੀ ਭੈਣ ਐਕਚੁਅਲੀ ਇੰਡੀਆ ਦੇ ਵਿੱਚ ਹੈ ਨਹੀਂ ਗੀ, ਉਹ ਕੈਨੇਡਾ ਨੇ, ਤੇ ਪਰ ਫਿਰ ਬਾਈ ਵਰਗੇ ਇੱਥੇ ਹੁੰਦੇ ਆ ਤੇ ਉਹਨਾਂ ਕੋਲੇ ਫਿਰ ਮਿਲ ਕੇ ਆਏ ਆਪਾਂ। ਅੱਜ ਦੇ ਵਲੌਗ ਨੂੰ ਕਰਦੇ ਹਾਂ ਖਤਮ, ਹਨਾ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ।